ਸੁਦਰਸ਼ਨ ਚੱਕਰਾ ਕੀ ਆ? ਇਹ S four hundred defence system ਆ, ਜੋ ਰਸ਼ੀਅਨ ਮੇਡ ਆ। ਭਾਰਤ ਦੇ ਵਿੱਚ ਆ ਕੇ ਇਹਦਾ ਨਾਮ ਜਿਹੜਾ ਵਾ ਚੇਂਜ ਕੀਤਾ ਗਿਆ। ਉਨਤਾਲੀ ਹਜ਼ਾਰ ਕਰੋੜ ਦੀ ਡੀਲ ਹੋਈ ਸੀ ਰਸ਼ੀਆ ਦੇ ਨਾਲ ਭਾਰਤ ਨੇ। ਅੱਜ ਦੀ ਵੀਡੀਓ ਬਹੁਤ ਜ਼ਰੂਰੀ ਹੋਣ ਵਾਲੀ ਆ। ਇੱਕ ਪਾਸੇ ਲੜਾਈ ਚੱਲ ਰਹੀ ਆ ਭਾਰਤ ਤੇ ਪਾਕਿਸਤਾਨ ਦੀ। ਭਾਰਤ ਨੇ ਲੜਾਈ ਕੀਤੀ ਸਿਰਫ ਟੈਰਰਿਜ਼ਮ ਨੂੰ ਖਤਮ ਕਰਨ ਦੇ ਲਈ, ਤੇ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਸਿਰਫ ਜਿਹੜਾ ਇਹ ਅਟੈਕ ਕਰ ਰਹੇ ਹਾਂ, ਅਸੀਂ ਟੈਰਰਿਸਟ ਦੇ ਸਪੋਰਟਸ ਦੇ ਉੱਪਰ ਕਰ ਰਹੇ ਹਾਂ, ਕਿਸੇ ਵੀ ਸਿਵਿਲੀਅਨ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ। ਪਰ ਪਾਕਿਸਤਾਨ ਨੇ ਇਹ ਚੀਜ਼ ਨਹੀਂ ਮੰਨੀ, ਉਹਨਾਂ ਨੇ ਉਲਟਾ ਇੰਡੀਆ ਦੇ ਉੱਪਰ ਅਟੈਕ ਕਰਨੇ ਸ਼ੁਰੂ ਕਰ ਦਿੱਤੇ। ਬਜਾਏ ਉਹਨੂੰ ਚਾਹੀਦਾ ਸੀ ਵੀ ਇੰਡੀਆ ਦਾ ਸਾਥ ਦਿੰਦਾ ਤੇ ਟੈਰਰਿਜ਼ਮ ਨੂੰ ਖਤਮ ਕਰਨ ਦੇ ਵਿੱਚ ਆਪਣੀ ਇੱਕ ਅਹਿਮ ਭੂਮਿਕਾ ਨਿਭਾਉਂਦਾ। ਚਲੋ ਉਹਦੀ ਮਰਜ਼ੀ ਸੀ, ਉਹਨੇ ਅਟੈਕ ਕੀਤੇ, ਇਧਰੋਂ ਭਾਰਤ ਨੇ ਵੀ ਜਵਾਬ ਦਿੱਤਾ। ਤੇ ਹੁਣ ਭਾਰਤ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਬੈਨੀਫਿਟ ਹੋਇਆ ਵੀ ਭਾਰਤ ਨੇ ਪਾਕਿਸਤਾਨ ਦੀਆਂ ਮਿਜ਼ਾਈਲਾਂ ਡਿਫਿਊਜ਼ ਕੀਤੀਆਂ, ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤੀਆਂ, ਉਹਨਾਂ ਦੇ ਕਰਾਫਟਸ ਹਵਾ ਦੇ ਵਿੱਚ ਨਸ਼ਟ ਕੀਤੇ। ਕਈ ਜਗ੍ਹਾ ਦੇ ਉੱਤੇ ਲਗਾਤਾਰ ਪਾਕਿਸਤਾਨ ਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰ ਭਾਰਤ ਦੇ ਜਿਹੜੇ ਡਿਫੈਂਸ ਸਿਸਟਮ ਨੇ, ਉਹਨਾਂ ਨੇ ਉਹ ਸਾਰੇ ਅਟੈਕਸ ਨੂੰ ਬੇਬੁਨਿਆਦ ਕੀਤਾ। ਸੋ ਇਹਦੇ ਵਿੱਚ ਜਿਹੜੀ ਅਹਿਮ ਭੂਮਿਕਾ ਨਿਭਾਈ ਆ, ਉਹ ਨਿਭਾਈ ਆ ਸੁਦਰਸ਼ਨ ਚੱਕਰਾ। ਸੁਦਰਸ਼ਨ ਚੱਕਰਾ ਕੀ ਆ? ਇਹ S four hundred defence system ਆ, ਜੋ ਰਸ਼ੀਅਨ ਮੇਡ ਆ। ਭਾਰਤ ਦੇ ਵਿੱਚ ਆ ਕੇ ਇਹਦਾ ਨਾਮ ਜਿਹੜਾ ਵਾ ਚੇਂਜ ਕੀਤਾ ਗਿਆ। ਉਨਤਾਲੀ ਹਜ਼ਾਰ ਕਰੋੜ ਦੀ ਡੀਲ ਹੋਈ ਸੀ ਰਸ਼ੀਆ ਦੇ ਨਾਲ। ਭਾਰਤ ਨੇ ਇਹ ਡਿਫੈਂਸ ਸਿਸਟਮ ਰਸ਼ੀਆ ਤੋਂ ਬਣਾਇਆ ਸੀ। ਮਤਲਬ ਹੁਣ ਇਹ ਰਸ਼ੀਆ ਤੇ ਇੰਡੀਅਨ ਡਿਫੈਂਸ ਸਿਸਟਮ ਆ, ਜਿਹੜਾ ਕਿ ਕੁਝ ਕੁ ਮਹਾਸ਼ਕਤੀਆਂ ਕੋਲੇ ਹੈਗਾ ਵਾ, ਜਿਹਦੇ ਵਿੱਚ ਤੁਰਕੀ ਆਉਂਦਾ, ਚੀਨ ਆਉਂਦਾ, ਭਾਰਤ ਆਉਂਦਾ। ਅਮਰੀਕਾ ਨੇ ਇਸ ਡਿਫੈਂਸ ਸਿਸਟਮ ਨੂੰ ਜਿਹੜਾ ਵੀ ਦੇਸ਼ ਬਾਏ ਕਰਦਾ ਸੀ, ਉਹਦੇ ਉੱਤੇ ਬੜਾ ਇਤਰਾਜ਼ ਜਤਾਇਆ ਸੀ। ਭਾਰਤ ਨੂੰ ਵੀ ਕਹਿਤਾ ਸੀ ਵੀ ਅਗਰ ਤੁਸੀਂ ਇਹ ਜਿਹੜਾ ਡਿਫੈਂਸ ਸਿਸਟਮ ਆ ਅਗਰ ਲਓਗੇ ਤਾਂ ਤੁਹਾਡੇ ਤੇ CAATSA ਦੀਆਂ ਸੈਂਕਸ਼ਨ ਲਗਾਈਆਂ ਜਾਣਗੀਆਂ। ਉਹਦਾ ਕਾਰਨ ਸੀ, ਵਜ੍ਹਾ ਸੀ ਵੀ ਅਮਰੀਕਾ ਨੇ ਕਿਉਂ ਕਿਹਾ ਸੀਗਾ ਵੀ ਇਹ ਜਿਹੜਾ ਤੁਸੀਂ ਡਿਫੈਂਸ ਸਿਸਟਮ ਆ ਨਹੀਂ ਲੈ ਸਕਦੇ, ਕਿਉਂਕਿ S four hundred defence system ਦੀਆਂ ਨਾ ਕਈ ਵਿਸ਼ੇਸ਼ਤਾਵਾਂ ਨੇ। ਆਪਾਂ ਉਹ ਵਿਸ਼ੇਸ਼ਤਾਵਾਂ ਦੇ ਉੱਪਰ ਗੱਲ ਕਰਦੇ ਹਾਂ ਜਿਹਦੇ ਕਰਕੇ ਪਾਕਿਸਤਾਨ ਦੇ ਵੀ ਸੀਗੇ ਜਿਹੜੇ ਅਟੈਕ ਆ ਉਹ ਫੇਲ ਹੋਏ ਨੇ। ਸਭ ਤੋਂ ਪਹਿਲਾਂ ਇਹ ਐਡਵਾਂਸ Air Defense System ਆ, ਜਿਹਦੇ ਵਿੱਚ ਕਈ ਕਿਸਮ ਦੇ drone, missiles, cruise missiles, fighter jets, ਸਾਰਾ ਕੁਝ ਅੰਤਰਿਕਸ਼ ਦੇ ਵਿੱਚ ਇਹ ਡਿਟੈਕਟ ਕਰ ਲੈਂਦਾ। ਮਤਲਬ ਇਹਨੂੰ ਕੋਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਇਹ ਆਪਣੇ ਆਉਣ ਵਾਲੇ ਆਬਜੈਕਟ ਨੂੰ ਚਾਰ ਸੌ ਕਿਲੋਮੀਟਰ ਸੌ ਫੁੱਟ ਤੋਂ ਲੈ ਕੇ ਤੀਹ ਕਿਲੋਮੀਟਰ ਦੀ ਉਚਾਈ ਤੱਕ ਤੋਂ ਹੀ ਡਿਡਕਟ ਕਰ ਦਿੰਦਾ ਤੇ ਉਹਦੇ ਅਗੇਂਸਟ ਇਹ ਆਪਣੇ ਜਿਹੜੇ ਨੇ ਮਿਜ਼ਾਈਲਸ ਛੱਡ ਦਿੰਦਾ ਵਾ ਤੇ ਜਿਹੜਾ ਟਾਰਗੇਟ ਇਹਦੇ ਉੱਪਰ ਆ ਰਿਹਾ ਹੁੰਦਾ ਤੇ ਉਹਨੂੰ ਉਹ ਡਿਫਿਊਜ਼ ਕਰ ਦਿੰਦਾ, ਹਵਾ 'ਚ ਹੀ ਨਸ਼ਟ ਕਰ ਦਿੰਦਾ। ਹੁਣ ਇੰਨੀ ਵੱਡੀ ਐਡਵਾਂਸ ਟੈਕਨੋਲੋਜੀ ਹੋਣ ਦੇ ਕਾਰਨ ਅਮਰੀਕਾ ਕਿਉਂ ਚਿੰਤਾ ਦੇ ਵਿੱਚ ਸੀਗਾ? ਕਿਉਂਕਿ ਅਮਰੀਕਾ ਦਾ ਜਿਹੜਾ ਜਹਾਜ਼ ਸੀ ਐਡਵਾਂਸ ਟੈਕਨੋਲੋਜੀ ਦਾ, ਫਾਈਟਰ ਪੈਂਤੀ ਸਟੇਲਥ ਸੀਗਾ ਉਹ, ਉਹਦਾ ਮਤਲਬ ਸੀ ਵੀ ਉਹ ਕਿਸੇ ਵੀ ਰਡਾਰ ਦੇ ਵਿੱਚ ਜਲਦੀ ਜਲਦੀ ਨਹੀਂ ਆਉਂਦਾ ਸੀ। ਤੇ ਇਹ ਜਿਹੜੇ ਜਹਾਜ਼ ਹੁੰਦੇ ਨੇ, ਇਹ ਕਿਸੇ ਵਿਜ਼ੂਅਲਸ ਦੇ ਵਿੱਚ ਨਹੀਂ ਆਉਂਦੇ, ਕਿਸੇ ਨੈਵੀਗੇਸ਼ਨ ਦੇ ਵਿੱਚ ਨਹੀਂ ਆਉਂਦੇ, ਇਹ ਆਪਣੇ ਟਾਰਗੇਟ ਨੂੰ ਆਸਾਨੀ ਨਾਲ ਅਚੀਵ ਕਰਕੇ ਵਾਪਸ ਚਲੇ ਜਾਂਦੇ ਨੇ। ਪਰ ਜਿਹੜਾ S four hundred ਆ, ਇਹ ਉਹਨਾਂ ਜਹਾਜ਼ਾਂ ਨੂੰ ਵੀ ਡਿਡਕਟ ਕਰ ਲੈਂਦਾ ਤੇ ਉਹਨਾਂ ਨੂੰ ਨਸ਼ਟ ਕਰ ਦਿੰਦਾ ਹੈ। S four hundred ਆ ਜਿਹੜਾ, ਉਹ ਇੱਕ ਸਮੇਂ ਦੇ ਵਿੱਚ ਤਿੰਨ ਸੌ ਤੋਂ ਵੱਧ ਟਾਰਗੇਟਾਂ ਨੂੰ ਡਿਡਕਟ ਕਰ ਦਿੰਦਾ ਤੇ ਇੱਕ ਸਮੇਂ ਦੇ ਵਿੱਚ ਹੀ ਇਹ ਛੱਤੀ ਟਾਰਗੇਟਾਂ ਨੂੰ ਨਸ਼ਟ ਵੀ ਕਰ ਦਿੰਦਾ। ਇਹਦੇ ਵਿੱਚ ਚਾਰ ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਮਿਜ਼ਾਈਲਸ ਨੇ ਉਹ ਯੂਜ਼ ਹੁੰਦੀਆਂ ਨੇ, ਉਹ ਅਕੋਰਡਿੰਗ ਟੂ ਟਾਰਗੇਟ ਹੁੰਦੀਆਂ ਨੇ, ਜਿਹਦੇ ਵਿੱਚ ਛੋਟੀਆਂ ਹੁੰਦੀਆਂ ਨੇ, ਫਿਰ ਉਸ ਤੋਂ ਵੱਡੀਆਂ, ਫਿਰ ਮੱਧਮ ਆ ਜਾਂਦੀ, ਫਿਰ ਬਹੁਤ ਵੱਡੀਆਂ ਮਿਜ਼ਾਈਲਸ ਨੇ ਜਿਹੜੀਆਂ ਇਹ ਵਰਤੋਂ ਦੇ ਵਿੱਚ ਲੈ ਕੇ ਆਉਂਦਾ ਟਾਰਗੇਟ ਨੂੰ ਖਤਮ ਕਰਨ ਦੇ ਲਈ। ਇੰਨੀ ਵਧੀਆ ਟੈਕਨੋਲੋਜੀ ਆ ਕਿ ਇਹਦੇ ਤੋਂ ਕੋਈ ਵੀ ਚੀਜ਼ ਆ ਜਿਹੜੀ ਬਚ ਨਹੀਂ ਸਕਦੀ। ਆਕਾਸ਼ ਦੇ ਵਿੱਚ ਕੋਈ ਚੀਜ਼ ਭੁੱਲ ਕੇ ਵੀ ਨਹੀਂ ਉੱਡ ਸਕਦੀ ਜਦੋਂ ਵਾਰ ਦਾ ਟਾਈਮ ਹੋਵੇ, ਜਿੱਥੇ ਇਹ S four hundred install ਕੀਤਾ ਹੋਵੇ। ਤੇ ਮੰਨ ਲਓ ਵੀ ਤੁਸੀਂ ਕੋਈ ਵੀ ਚੀਜ਼ ਅੰਤਰਿਕਸ਼ ਦੇ ਵਿੱਚ ਜਿਹੜੀ ਅਟੈਕ ਕਰਨ ਆ ਰਹੀ ਹੈ, ਜਿੱਥੇ ਰਡਾਰ ਸਿਸਟਮ ਲੱਗਿਆ ਹੋਇਆ, ਉਹ ਇਹਦੇ ਕੋਲੋਂ ਉਹ ਲੁੱਕ ਨਹੀਂ ਸਕਦੀ, ਕਿਉਂਕਿ ਇਹ ਉਸੇ ਸਮੇਂ ਅਟੈਕ ਕਰ ਦਿੰਦਾ ਤੇ ਉਸ ਚੀਜ਼ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੰਦਾ। ਲਾਈਵ ਐਗਜ਼ਾਮਪਲ ਤੁਹਾਨੂੰ ਪਤਾ ਹੀ ਆ, ਪਾਕਿਸਤਾਨ ਨੇ ਕਿੰਨੀਆਂ ਮਿਜ਼ਾਈਲਸ ਛੱਡੀਆਂ ਨੇ ਤੇ ਇੱਕ ਵੀ ਮਿਜ਼ਾਈਲ ਆ ਜਿਹੜੀ ਭਾਰਤ ਦੇ ਨਹੀਂ ਆਈ। ਇਹਨੇ ਫਟਾਫਟ ਐਕਸ਼ਨ ਲੈਂਦੇ ਹੋਏ ਉਹ ਸਾਰੀਆਂ ਮਿਜ਼ਾਈਲਸ ਆ ਜਿਹੜੀਆਂ ਉਹ ਨਸ਼ਟ ਕਰਕੇ ਵਾਪਸ ਸੁੱਟ ਦਿੱਤੀਆਂ ਤੇ ਉਹਨਾਂ ਦਾ ਤੇ ਉਹਨਾਂ ਮਿਜ਼ਾਈਲਸ ਦੇ ਨਾਲ ਭਾਰਤ ਨੂੰ ਕੋਈ ਵੀ ਨੁਕਸਾਨ ਨਹੀਂ। ਇਹ ਡਿਪਲੋਏ ਕਰਨਾ ਬੜਾ ਸੌਖਾ, ਪੰਜ ਤੋਂ ਦਸ ਮਿੰਟਾਂ ਦੇ ਵਿੱਚ ਹੀ ਇਹ ਜਿਹੜਾ ਵੀ ਡਿਪਲੋਏ ਹੋ ਜਾਂਦਾ ਵਾ, ਕਿਸੇ ਵੀ ਜਗ੍ਹਾ ਤੇ ਲੈ ਕੇ ਜਾਣਾ ਹੋਵੇ ਜੀ। ਬਾਕੀ ਤੁਸੀਂ ਆਪਣੀ ਰਾਏ ਦੱਸ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ। S four hundred ਤੋਂ ਇਲਾਵਾ ਕੋਈ ਹੋਰ ਵੀ ਐਡਵਾਂਸ ਟੈਕਨੋਲੋਜੀ ਹੈਗੀ ਆ ਜੋ ਭਾਰਤ ਨੂੰ ਲੈਣੀ ਚਾਹੀਦੀ?